ਜਿਹੜਾ ਕਾਸੋ ਆਪਰੇਸ਼ਨ ਕੀਤਾ ਗਿਆ, ਇਸ ਬਾਰੇ ਦੱਸੋ, ਕਿਹੜੀ ਕਿਹੜੀ ਥਾਵਾਂ ਤੇ ਜਿਹੜੀ ਚੈਕਿੰਗ ਕੀਤੀ ਗਈ ਹੈ?
ਇਹ ਜਿਹੜਾ ਅੱਜ ਦਾ ਕਾਸੋ ਆਪਰੇਸ਼ਨ ਹੈ, ਪੂਰੇ ਪੰਜਾਬ 'ਚ ਚੱਲਿਆ ਹੋਇਆ ਹੈ ਐਂਡ ਪਟਿਆਲਾ ਵੀ ਇਹ ਤਕਰੀਬਨ ਪੰਜ ਥਾਵਾਂ 'ਤੇ, ਨਾਭਾ, ਪਾਤੜਾਂ, ਮੇਨ ਮੇਨ ਜਿੰਨੇ ਸ਼ਹਿਰ ਹੈਗੇ ਆ, ਅ, ਰਾਜਪੁਰਾ, ਪਟਿਆਲਾ, ਇੱਥੇ ਸਾਰੇ ਦੇ ਸਰਚ ਐਂਡ ਕਾਰਡੋ ਸਰਚ ਆਪਰੇਸ਼ਨ ਇਹ ਸਾਰੇ ਪਾਸੇ ਚੱਲਿਆ ਹੋਇਆ। ਉਸ ਤੋਂ ਇਲਾਵਾ ਤਕਰੀਬਨ ਪੰਜ ਸੌ ਦੀ ਫੋਰਸ ਅਸੀਂ ਲਾਈ ਡਿਪਲੋਏ ਕੀਤੀ ਹੋਈ ਹੈ ਐਂਡ ਜਿਹੜੀ ਈਚ ਸਬ ਡਿਵੀਜ਼ਨ ਵਿੱਚ ਇੱਕ ਐਸਪੀ ਰੈਂਕ ਦਾ ਅਫਸਰ ਤੈਨਾਤ ਹੈਗਾ। ਅੱਜ ਇਹ ਕਾਸੋ ਚੱਲ ਰਿਹਾ, ਲੇਟਰ ਔਨ ਜਿਹੜਾ ਵੀ ਸਰਚ ਕੁਝ ਹੋਊਗੀ, ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਉਹਦਾ ਬਰੀਫ ਇੱਕ ਜਿਹੜਾ ਹੈਗਾ ਮੀਡੀਆ ਨੂੰ ਅਸੀਂ ਭੇਜ ਦਾਂਗੇ ਜਿਹੜਾ ਹੈਗਾ।
ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੋਗੇ?
ਦੇਖੋ, ਬਿਲਕੁਲ ਕਲੀਅਰ ਹੈਗਾ ਕਿ ਜਿਹੜਾ ਵੀ ਕੋਈ ਇਲੀਗਲ ਐਕਟੀਵਿਟੀ 'ਚ ਇਨਵੋਲਵਡ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ ਐਂਡ ਜਿਹੜੇ ਵੀ ਕੋਈ ਮੇਨ ਸਟਰੀਮ ਮੇ ਆਉਣਾ ਚਾਹੁੰਦਾ ਹੈ, ਉਹ ਪੁਲਿਸ ਕੋਲੇ ਪੇਸ਼ ਹੋ ਸਕਦਾ ਹੈ। ਉਹਨੂੰ ਜੋ ਵੀ ਹੋਗਾ, ਜੋ ਵੀ ਬੈਸਟ ਹੋਗਾ, ਉਹਦੇ ਵਾਸਤੇ ਕੀਤਾ ਜਾਊਗਾ।
ਸਰ, ਕਈ ਜਗ੍ਹਾ ਤੇ ਨਾ ਕਈ ਮੁਹੱਲਿਆਂ ਤੇ ਆਲਰੇਡੀ ਨਸ਼ਾ ਵਿਕ ਰਿਹਾ, ਕੀ ਉੱਥੇ ਵੀ ਸਰਚ ਕੀਤਾ ਜਾਊਗਾ ਜੀ?
ਦੇਖੋ, ਜਿਹੜਾ ਵੀ ਜਿੱਥੇ ਵੀ ਇਨਫੋਰਮੇਸ਼ਨ ਆਉਂਦੀ ਹੈ, ਸਾਡੀ ਹੈਲਪਲਾਈਨ ਹੈ, ਸੇਵ ਪੰਜਾਬ ਦੀ ਹੈਲਪਲਾਈਨ ਹੈ, ਜਿਹੜੇ ਵੀ ਟਿਪਸ ਆਉਂਦੀ ਹੈ, ਇਮੀਡੀਏਟਲੀ ਪੁਲਿਸ ਤੇ ਕਾਰਵਾਈ ਕਰਦੀ ਹੈ। ਐਂਡ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਕਾਫੀ ਟਾਈਮ ਤੋਂ ਕਾਫੀ ਠੱਲ ਪਈ ਹੈ ਐਂਡ ਇਹ ਜਿਹੜੀ ਅ, ਮੁਹਿੰਮ ਹੈ, ਇਹ ਜਾਰੀ ਰਹੂਗੀ।
ਸਰ, ਪੀਜੀਜ਼ ਜਿਵੇਂ ਹੋਟਲਸ ਵਗੈਰਾ, ਇਹਨਾਂ ਦੇ ਵੀ ਚੈਕਿੰਗ ਵਗੈਰਾ ਕੀਤੀ?
ਜਿਹੜਾ ਜਿੱਥੇ ਵੀ ਸਾਡੇ ਕੋਲੇ ਸਾਨੂੰ ਲੱਗਦਾ ਜਿੱਥੇ ਸਸਪੀਸ਼ੀਅਸ ਐਕਟੀਵਿਟੀਜ਼ ਹੈ, ਉਹ ਹਰ ਥਾਂ ਅਸੀਂ ਚੈੱਕ ਕਰ ਸਕਦੇ ਹਾਂ।
ਸਰ, ਜਿਹੜੇ ਨਸ਼ੇ ਦੇ ਆਦੀ ਨੇ, ਕਿ ਉਹਨਾਂ ਵਾਸਤੇ ਵੀ ਪਟਿਆਲਾ ਪੁਲਿਸ ਕੋਈ ਕਰ ਰਹੀ?
ਨਹੀਂ, ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦੇ- ਤੁਸੀਂ ਦੇਖਿਆ ਹੋਣਾ, ਅਸੀਂ ਬਹੁਤ ਵੱਡੇ ਪੱਧਰ ਤੇ ਡੀ ਐਡਿਕਸ਼ਨ ਸੈਂਟਰ ਜਿਹੜੇ ਚਲਾਏ ਹੋਏ ਆ ਨਾ, ਉਹਦੇ ਵਿੱਚ ਅਸੀਂ ਉਹਨਾਂ ਨੂੰ ਜਿਹੜੇ ਬੰਦੇ ਐਡਿਕਟ ਹੈਗੇ ਆ, ਜਿਹੜੇ ਮੇਨ ਸਟਰੀਮ 'ਚ ਆ ਸਕਦੇ ਆ, ਉਹ ਮਤਲਬ ਵੇਚਣ ਵਾਲੀ ਉਹ ਐਕਟੀਵਿਟੀ 'ਚ ਸ਼ਾਮਿਲ ਨਹੀਂ ਹੈਗੇ, ਉਹਨੂੰ ਪੁਲਿਸ ਐਨਕਰੇਜ ਕਰਦੀ ਹੈ, ਉਹਨੂੰ ਉੱਥੇ ਐਡਮਿਟ ਕਰਾਉਂਦੀ ਹੈ ਤਾਂ ਕਿ ਉਹ ਆਪਣੇ ਆਪ ਨੂੰ ਸੁਧਾਰ ਸਕੇ।
ਜਿਹੜਾ ਕਾਸੋ ਆਪਰੇਸ਼ਨ ਕੀਤਾ ਗਿਆ, ਇਸ ਬਾਰੇ ਦੱਸੋ, ਕਿਹੜੀ ਕਿਹੜੀ ਥਾਵਾਂ ਤੇ ਜਿਹੜੀ ਚੈਕਿੰਗ ਕੀਤੀ ਗਈ ਹੈ?
ਇਹ ਜਿਹੜਾ ਅੱਜ ਦਾ ਕਾਸੋ ਆਪਰੇਸ਼ਨ ਹੈ, ਪੂਰੇ ਪੰਜਾਬ 'ਚ ਚੱਲਿਆ ਹੋਇਆ ਹੈ ਐਂਡ ਪਟਿਆਲਾ ਵੀ ਇਹ ਤਕਰੀਬਨ ਪੰਜ ਥਾਵਾਂ 'ਤੇ, ਨਾਭਾ, ਪਾਤੜਾਂ, ਮੇਨ ਮੇਨ ਜਿੰਨੇ ਸ਼ਹਿਰ ਹੈਗੇ ਆ, ਅ, ਰਾਜਪੁਰਾ, ਪਟਿਆਲਾ, ਇੱਥੇ ਸਾਰੇ ਦੇ ਸਰਚ ਐਂਡ ਕਾਰਡੋ ਸਰਚ ਆਪਰੇਸ਼ਨ ਇਹ ਸਾਰੇ ਪਾਸੇ ਚੱਲਿਆ ਹੋਇਆ। ਉਸ ਤੋਂ ਇਲਾਵਾ ਤਕਰੀਬਨ ਪੰਜ ਸੌ ਦੀ ਫੋਰਸ ਅਸੀਂ ਲਾਈ ਡਿਪਲੋਏ ਕੀਤੀ ਹੋਈ ਹੈ ਐਂਡ ਜਿਹੜੀ ਈਚ ਸਬ ਡਿਵੀਜ਼ਨ ਵਿੱਚ ਇੱਕ ਐਸਪੀ ਰੈਂਕ ਦਾ ਅਫਸਰ ਤੈਨਾਤ ਹੈਗਾ। ਅੱਜ ਇਹ ਕਾਸੋ ਚੱਲ ਰਿਹਾ, ਲੇਟਰ ਔਨ ਜਿਹੜਾ ਵੀ ਸਰਚ ਕੁਝ ਹੋਊਗੀ, ਕੋਈ ਰਿਕਵਰੀ ਹੋਊਗੀ, ਤੁਹਾਡੇ ਨਾਲ ਉਹਦਾ ਬਰੀਫ ਇੱਕ ਜਿਹੜਾ ਹੈਗਾ ਮੀਡੀਆ ਨੂੰ ਅਸੀਂ ਭੇਜ ਦਾਂਗੇ ਜਿਹੜਾ ਹੈਗਾ।
ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੋਗੇ?
ਦੇਖੋ, ਬਿਲਕੁਲ ਕਲੀਅਰ ਹੈਗਾ ਕਿ ਜਿਹੜਾ ਵੀ ਕੋਈ ਇਲੀਗਲ ਐਕਟੀਵਿਟੀ 'ਚ ਇਨਵੋਲਵਡ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ ਐਂਡ ਜਿਹੜਾ ਵੀ ਕੋਈ ਮੇਨ ਸਟਰੀਮ ਮੇ ਆਉਣਾ ਚਾਹੁੰਦਾ ਹੈ, ਉਹ ਪੁਲਿਸ ਕੋਲੇ ਪੇਸ਼ ਹੋ ਸਕਦਾ ਹੈ। ਉਹਨੂੰ ਜੋ ਵੀ ਹੋਗਾ, ਜੋ ਵੀ ਬੈਸਟ ਹੋਗਾ, ਉਹਦੇ ਵਾਸਤੇ ਕੀਤਾ ਜਾਊਗਾ।
ਸਰ, ਕਈ ਜਗ੍ਹਾ ਤੇ ਨਾ ਕਈ ਮੁਹੱਲਿਆਂ ਤੇ ਆਲਰੇਡੀ ਨਸ਼ਾ ਵਿਕ ਰਿਹਾ, ਕੀ ਉੱਥੇ ਵੀ ਸਰਚ ਕੀਤਾ ਜਾਊਗਾ ਜੀ?
ਦੇਖੋ, ਜਿਹੜਾ ਵੀ ਜਿੱਥੇ ਵੀ ਇਨਫੋਰਮੇਸ਼ਨ ਆਉਂਦੀ ਹੈ, ਸਾਡੀ ਹੈਲਪਲਾਈਨ ਹੈ, ਸੇਵ ਪੰਜਾਬ ਦੀ ਹੈਲਪਲਾਈਨ ਹੈ, ਜਿਹੜੇ ਵੀ ਟਿਪਸ ਆਉਂਦੀ ਹੈ, ਇਮੀਡੀਏਟਲੀ ਪੁਲਿਸ ਤੇ ਕਾਰਵਾਈ ਕਰਦੀ ਹੈ। ਐਂਡ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਕਾਫੀ ਟਾਈਮ ਤੋਂ ਕਾਫੀ ਠੱਲ ਪਈ ਹੈ ਐਂਡ ਇਹ ਜਿਹੜੀ ਅ, ਮੁਹਿੰਮ ਹੈ, ਇਹ ਜਾਰੀ ਰਹੂਗੀ।
ਸਰ, ਪੀਜੀਜ਼ ਜਿਵੇਂ ਹੋਟਲਸ ਵਗੈਰਾ, ਇਹਨਾਂ ਦੇ ਵੀ ਚੈਕਿੰਗ ਵਗੈਰਾ ਕੀਤੀ?
ਜਿਹੜਾ ਜਿੱਥੇ ਵੀ ਸਾਡੇ ਕੋਲੇ ਸਾਨੂੰ ਲੱਗਦਾ ਜਿੱਥੇ ਸਸਪੀਸ਼ੀਅਸ ਐਕਟੀਵਿਟੀਜ਼ ਹੈ, ਉਹ ਹਰ ਥਾਂ ਅਸੀਂ ਚੈੱਕ ਕਰ ਸਕਦੇ ਹਾਂ।
ਸਰ, ਜਿਹੜੇ ਨਸ਼ੇ ਦੇ ਆਦੀ ਨੇ, ਕਿ ਉਹਨਾਂ ਵਾਸਤੇ ਵੀ ਪਟਿਆਲਾ ਪੁਲਿਸ ਕੋਈ ਕਰ ਰਹੀ?
ਨਹੀਂ, ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦੇ- ਤੁਸੀਂ ਦੇਖਿਆ ਹੋਣਾ, ਅਸੀਂ ਬਹੁਤ ਵੱਡੇ ਪੱਧਰ ਤੇ ਡੀ ਐਡਿਕਸ਼ਨ ਸੈਂਟਰ ਜਿਹੜੇ ਚਲਾਏ ਹੋਏ ਆ ਨਾ, ਉਹਦੇ ਵਿੱਚ ਅਸੀਂ ਉਹਨਾਂ ਨੂੰ ਜਿਹੜੇ ਬੰਦੇ ਐਡਿਕਟ ਹੈਗੇ ਆ, ਜਿਹੜੇ ਮੇਨ ਸਟਰੀਮ 'ਚ ਆ ਸਕਦੇ ਆ, ਉਹ ਮਤਲਬ ਵੇਚਣ ਵਾਲੀ ਉਹ ਐਕਟੀਵਿਟੀ 'ਚ ਸ਼ਾਮਿਲ ਨਹੀਂ ਹੈਗੇ, ਉਹਨੂੰ ਪੁਲਿਸ ਐਨਕਰੇਜ ਕਰਦੀ ਹੈ, ਉਹਨੂੰ ਉੱਥੇ ਐਡਮਿਟ ਕਰਾਉਂਦੀ ਹੈ ਤਾਂ ਕਿ ਪੁਲਿਸ ਤੇ ਕਾਰਵਾਈ ਕਰਦੀ ਹੈ।
ਐਂਡ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਕਾਫੀ ਟਾਈਮ ਤੋਂ ਕਾਫੀ ਠੱਲ ਪਈ ਹੈ ਐਂਡ ਇਹ ਜਿਹੜੀ ਅ, ਮੁਹਿੰਮ ਹੈ, ਇਹ ਜਾਰੀ ਰਹੂਗੀ।
ਸਰ, ਪੀਜੀਜ਼ ਜਿਵੇਂ ਹੋਟਲਸ ਵਗੈਰਾ, ਇਹਨਾਂ ਦੇ ਵੀ ਚੈਕਿੰਗ ਵਗੈਰਾ ਕੀਤੀ?
ਸਰ ਜੇ
ਜਿਹੜਾ ਜਿੱਥੇ ਵੀ ਸਾਡੇ ਕੋਲੇ ਸਾਨੂੰ ਲੱਗਦਾ ਜਿੱਥੇ ਸਸਪੀਸ਼ੀਅਸ ਐਕਟੀਵਿਟੀਜ਼ ਹੈ, ਉਹ ਹਰ ਥਾਂ ਅਸੀਂ ਚੈੱਕ ਕਰ ਸਕਦੇ ਹਾਂ।
ਸਰ, ਜਿਹੜੇ ਨਸ਼ੇ ਦੇ ਆਦੀ ਨੇ, ਕਿ ਉਹਨਾਂ ਵਾਸਤੇ ਵੀ ਪਟਿਆਲਾ ਪੁਲਿਸ ਕੋਈ ਕਰਦੀ ਹੈ?
ਨਹੀਂ, ਅਸੀਂ ਡੀ ਐਡਿਕਸ਼ਨ ਸੈਂਟਰ 'ਚ ਤੁਸੀਂ ਦੇਖਿਆ ਹੋਣਾ, ਅਸੀਂ ਬਹੁਤ ਵੱਡੇ ਪੱਧਰ 'ਤੇ ਡੀ ਐਡਿਕਸ਼ਨ ਸੈਂਟਰ ਜਿਹੜੇ ਚਲਾਏ ਹੋਏ ਆ ਨਾ, ਉਹਦੇ ਵਿੱਚ ਅਸੀਂ ਉਹਨਾਂ ਨੂੰ, ਜਿਹੜੇ ਬੰਦੇ ਐਡਿਕਟ ਹੈਗੇ ਆ, ਜਿਹੜੇ ਮੇਨ ਸਟਰੀਮ 'ਚ ਆ ਸਕਦੇ ਆ, ਉਹ ਮਤਲਬ ਵੇਚਣ ਵਾਲੀ ਉਹ ਐਕਟੀਵਿਟੀ 'ਚ ਸ਼ਾਮਿਲ ਨਹੀਂ ਹੈਗੇ, ਉਹਨੂੰ ਪੁਲਿਸ ਐਨਕਰੇਜ ਕਰਦੀ ਹੈ, ਉਹਨੂੰ ਉੱਥੇ ਐਡਮਿਟ ਕਰਾਉਂਦੀ ਹੈ ਤਾਂ ਕਿ ਉਹ ਆਪਣੇ ਆਪ ਨੂੰ ਸੁਧਾਰ ਸਕੇ। Thank you so much.